ਅੱਜ ਅਸੀਂ ਬਹੁਤ ਹੀ ਪਵਿੱਤਰ ਜਗ੍ਹਾ, ਜਿੱਥੇ ਕਿ ਕਾਫੀ ਸਮਾਂ ਪਹਿਲਾਂ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਇਹਨਾਂ ਦੀ ਵਰਸਾਈ ਹੋਈ ਨਗਰੀ ਜੰਡ ਵਾਲਾ ਭੀਮੇਸ਼ਾਹ, ਇੱਥੇ ਅਸੀਂ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਕੀਤਾ, ਉਸ ਫੰਕਸ਼ਨ ਦੇ ਵਿੱਚ ਮਾਨਯੋਗ dc ਮੈਡਮ ਜੀ, ਐਸਡੀਐਮ ਮੈਡਮ, ਹੈਲਥ ਡਿਪਾਰਟਮੈਂਟ ਦੇ ਆਫੀਸਰ ਸਾਹਿਬਾਨ, ਇਸ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਅਹੁਦੇਦਾਰ ਸਾਹਿਬਾਨ ਅਤੇ ਪਿੰਡ ਤੋਂ ਆਈ ਹੋਈ ਹੋਰ ਇਲਾਕੇ ਤੋਂ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆਪਣਾ ਮੁਹਿੰਮ ਛੇੜੀ ਆ, ਇਹਦੇ ਵਿੱਚ ਤੁਸੀਂ ਵੇਖ ਹੀ ਲਿਆ ਵਾ, ਕਰੀਬ ਤਿੰਨ ਚਾਰ ਮਹੀਨਿਆਂ ਤੋਂ ਜਿਹੜਾ ਬੜਾ ਜ਼ੋਰ ਦੇ ਨਾਲ ਜਿਹੜਾ ਸਾਰੇ ਪਾਸਿਆਂ ਤੋਂ ਕੰਮ ਚੱਲ ਰਿਹਾ। ਉਸ ਯੁੱਧ ਨਸ਼ਿਆਂ ਵਿਰੁੱਧ ਦੇ ਸੰਬੰਧ ਵਿੱਚ ਹੀ ਮੈਂ ਤੇ dc ਮੈਡਮ ਜੀ ਨੇ ਆਪਾਂ ਇੱਕ ਸਲਾਹ ਕਰਕੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਸੀਗਾ ਵੀ ਇਹਨੂੰ ਆਪਾਂ ਯੁੱਧ ਨਸ਼ਿਆਂ ਵਿਰੁੱਧ ਨੂੰ ਹੋਰ ਮੀਨਿੰਗਫੁਲ ਬਣਾਉਣ ਲਈ ਆਪਾਂ ਇੱਕ ਪ੍ਰੋਜੈਕਟ ਆਸ ਜਿਹੜਾ ਸ਼ੁਰੂ ਕਰੀਏ, ਜਿਸ ਦੇ ਵਿੱਚ ਉਹਦਾ ਮਕਸਦ ਇਹੀ ਹੈ ਕਿ ਸਾਡੇ ਵੱਲੋਂ ਜਿਹੜੇ ਵੀ ਅਫੈਕਟਡ ਬੱਚੇ ਨੇ, ਜਿਹੜੇ ਵੀ ਪੇਸ਼ੈਂਟ ਬਣ ਚੁੱਕੇ ਨੇ, ਉਹ ਬੱਚੇ ਜਿਹੜਾ ਕਿ ਟ੍ਰੀਟਮੈਂਟ ਨਹੀਂ ਲੈਣਾ ਚਾਹੁੰਦੇ ਤੇ ਆਉਣਾ ਵੀ ਨਹੀਂ ਚਾਹੁੰਦੇ, ਨਾ ਕਿਸੇ ਨੂੰ ਦੱਸਣਾ ਚਾਹੁੰਦੇ ਆ, ਉਹਨਾਂ ਤੱਕ ਆਪਾਂ ਇੱਕ ਵੱਖਰੇ ਤਰੀਕੇ ਦੇ ਨਾਲ ਪਹੁੰਚ ਕਰੀਏ। ਉਸ ਉਹ ਸਾਡਾ ਇਹੀ ਮਕਸਦ ਹੈ ਕਿ ਸਾਡਾ ਜਿਹੜਾ ਉਹ ਉਹ ਬੱਚਿਆਂ ਤੱਕ ਜਿਹੜਾ ਅਸੀਂ ਪਹੁੰਚ ਕਰਕੇ ਉਹਨਾਂ ਨੂੰ ਅਸੀਂ ਅਵੇਅਰ ਕਰੀਏ, ਉਹਨਾਂ ਦੇ ਪੇਰੈਂਟਸ ਨੂੰ ਅਵੇਅਰ ਕਰੀਏ, ਉਹਨਾਂ ਨੂੰ ਦੱਸੀਏ ਵੀ ਤੁਸੀਂ ਯਾਰ ਡਰੋ ਨਾ ਇਸ ਗੱਲ ਤੋਂ, ਅਸੀਂ ਬਿਲਕੁਲ ਤੁਹਾਡੇ ਨਾਲ ਆ। ਤੁਸੀਂ ਜਿਹੜਾ ਵੀ ਸਰਕਾਰ ਵੱਲੋਂ ਜਿਹੜਾ ਮੈਡੀਕਲ ਜਿਹੜੀ ਫੈਸਿਲਿਟੀ ਦਿੱਤੀ ਜਾਂਦੀ, ਉੱਤੇ ਜਿਹੜਾ ਪੂਰਾ ਉਹਨੂੰ ਅਵੇਲ ਕਰੋ। ਦੇਖੋ, ਸਾਡੇ ਦੋ ਤਰ੍ਹਾਂ ਦਾ ਜਿਹੜਾ ਇਹ ਚੱਲ ਰਿਹਾ ਕਿ ਯੁੱਧ, ਇੱਕ ਤੇ ਉਹ ਬੰਦੇ ਆ ਜਿਹੜੇ ਵੇਚ ਰਹੇ ਆ, ਇੱਕ ਦੂਜੇ ਨੂੰ ਖਰਾਬ ਕਰ ਰਹੇ ਆ, ਉਹਨਾਂ ਦੇ ਖਿਲਾਫ ਸਾਡੇ ਵੱਲੋਂ ਬੜੀ ਸਖਤ ਕਾਰਵਾਈ ਕੀਤੀ ਜਾਂਦੀ। ਐਵਰੀ ਡੇ ਤੋਂ ਹੀ ਵੇਖਦੇ ਆ, ਅਸੀਂ ਉਹਨਾਂ ਦੇ ਖਿਲਾਫ ਪਰਚੇ ਦਿੰਦੇ ਆ, ਉਹਨੂੰ ਫੜ ਕੇ ਜੇਲ੍ਹ ਭੇਜਦੇ ਆ। ਉਹਨਾਂ ਦੀਆਂ ਜਿਹੜੀਆਂ ਇਲੀਗਲ ਪ੍ਰਾਪਰਟੀਆਂ ਬਣਾਈਆਂ, ਉਹ ਵੀ ਡਿਮੋਲਿਸ਼ ਕਰਦੇ ਆ, ਉਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਵੀ ਕਰਦੇ ਆ, ਮਤਲਬ ਸਾਰੇ ਐਕਸ਼ਨ ਕਰਦੇ ਆ। ਪਰ ਜਿਹੜੇ ਉਹ ਲੋਕ ਆ ਜਿਹੜੇ ਇਸ ਬਿਮਾਰੀ ਤੋਂ ਪੀੜਤ ਹੋ ਗਏ ਆ, ਨਸ਼ਾ ਲੈਂਦੇ ਆ, ਉਹ ਇਸ ਤੋਂ ਬਾਹਰ ਆਉਣਾ ਚਾਹੁੰਦੇ ਆ ਪਰ ਆ ਨਹੀਂ ਪਾ ਰਹੇ। ਸੋ ਉਹਨਾਂ ਨੂੰ ਅਸੀਂ ਇਸ ਮਾਹੌਲ 'ਚ ਲਿਆਉਣ ਲਈ ਜਿਹੜਾ ਅਸੀਂ ਇਹ ਪ੍ਰੋਗਰਾਮ ਲੈ ਕੇ ਆਇਆ। ਇਸ ਪ੍ਰੋਗਰਾਮ ਦੇ ਵਿੱਚ ਸਿਰਫ ਸਾਡੇ ਵੱਲੋਂ ਉਹਨਾਂ ਦੇ ਬੱਚਿਆਂ ਦੇ ਪੇਰੈਂਟਸ, ਪਲੱਸ ਜਿਹੜਾ ਕੋਈ ਪਿੰਡ ਦਾ ਇੱਕ ਦੋ ਮੋਤਬਰ ਬੰਦੇ ਜਾਂ ਕੋਈ ਜਿਹੜੀ ਸੋਸ਼ਲ ਆਰਗੇਨਾਈਜੇਸ਼ਨ ਹੈ, ਕੋਈ ਚਲਾ ਰਹੀ ਹੈ ਗੁਰੂ ਘਰ, ਉੱਥੇ ਉਹਨਾਂ ਨੂੰ ਅਸੀਂ ਜ਼ਿਆਦਾ ਇਨਵੋਲਵ ਕੀਤਾ। ਕੋਈ ਇਹਨੂੰ ਅਸੀਂ ਇਸ ਕਰਕੇ ਨਹੀਂ ਕੀਤਾ ਵੀ ਅਸੀਂ ਬਹੁਤ ਜ਼ਿਆਦਾ ਇਕੱਠ ਕਰਨਾ ਵਾ, ਇਕੱਠ ਕਰਕੇ ਆਪਾਂ ਦੱਸਣਾ ਵਾ ਵੀ ਅਸੀਂ ਇੰਨਾ ਇਕੱਠ ਕਰਿਆ। ਇਕੱਠ ਦਾ ਸਾਨੂੰ ਕੋਈ ਮਤਲਬ ਨਹੀਂ, ਸਿਰਫ ਇਹ ਆ ਵੀ ਸਾਨੂੰ ਇਸ ਫੰਕਸ਼ਨ ਦੇ ਵਿੱਚ ਉਹ ਜਿਹੜੇ ਪੁਰਸ਼ ਚਾਹੀਦੇ ਆ ਜਿਹੜੇ ਇਹ ਸਾਡੇ ਨਾਲ ਇਹ ਸਾਥ ਨਾਲ ਸਾਥ ਦੇਣ ਕਿ ਜਿਹੜੇ ਬੱਚੇ ਵੀ ਹਿਚਕਿਚਾਉਂਦੇ ਆ, ਹੈਜ਼ੀਟੇਟ ਕਰਦੇ ਆ ਜਾਂ ਨਹੀਂ ਆਪਣੇ ਸੈਂਟਰਾਂ ਜਾ ਕੇ ਮੈਡੀਸਨ ਲੈਂਦੇ, ਉਹਨਾਂ ਨੂੰ ਅਸੀਂ ਪਤਿਆ ਕੇ, ਵਰਿਆ ਕੇ, ਸਮਝਾ ਕੇ ਉਹਨਾਂ ਨੂੰ ਅਸੀਂ ਲੈ ਕੇ ਆਉਣਾ ਵਾ, ਉਹਨਾਂ ਦੀ ਮੈਡੀਸਨ ਜਿਹੜੀ ਸ਼ੁਰੂ ਕਰਕੇ, ਤਾਂ ਜੋ ਜਿਹੜੀਆਂ ਘੱਟ ਤੋਂ ਘੱਟ ਜਿਹੜੀਆਂ ਇਸ ਮਾਮਲੇ 'ਚ ਡੈਥਸ ਹੋਣ। ਸੋ ਅਸੀਂ ਥੋੜੇ ਦਿਨ ਪਹਿਲਾਂ ਮੈਂ ਤੇ ਮੈਡਮ ਜੀ ਨੇ ਜਿਹੜਾ ਰੀਹੈਬ ਸੈਂਟਰ ਜੱਟਾਂ ਵਾਲੀ ਉੱਥੇ ਵਿਜ਼ਿਟ ਕੀਤਾ ਸੀਗਾ, ਉਹਨਾਂ ਨੂੰ ਵੀ ਮਿਲੇ ਜਿਹੜੇ ਬੱਚੇ ਉੱਥੇ ਰਹਿ ਕੇ ਟ੍ਰੀਟਮੈਂਟ ਕਰ ਰਹੇ ਆ। ਜਿਹੜਾ ਜਿਹੜਾ ਬੱਚਾ ਜ਼ਿਆਦਾ ਹੋ ਜਾਂਦਾ ਨਾ, ਪੇਸ਼ੈਂਟ ਬਣ ਜਾਂਦਾ, ਉਹ ਰੋਜ਼ ਜਿਹੜੀ ਦਵਾਈ ਦਿੰਦੇ ਆਪਾਂ ਉਹਨਾਂ ਠੀਕ ਨਹੀਂ ਹੁੰਦਾ। ਉਹ ਉਹ ਫਿਰ ਆਪ ਆਪਟ ਕਰਦਾ ਵੀ ਮੈਨੂੰ ਦੋ ਤਿੰਨ ਮਹੀਨੇ ਲਈ ਐਡਮਿਸ਼ਨ ਦੇ ਦਿਓ। ਉੱਥੇ ਉਹਦੀ ਐਡਮਿਸ਼ਨ ਹੋ ਜਾਂਦੀ ਆ, ਉਹ ਤਿੰਨ ਮਹੀਨੇ ਦਾ ਕੋਈ ਖਰਚ ਨਹੀਂ ਲੱਗਦਾ, ਇੱਕ ਵੀ ਪੈਸਾ ਨਹੀਂ ਲੱਗਦਾ, ਰੋਟੀ ਪਾਣੀ ਸਾਰਾ ਕੁਝ ਉਹਦਾ ਸਾਰਾ ਉਹਨੂੰ ਮਿਲਦਾ ਉੱਥੇ। ਉਹ ਤਿੰਨ ਮਹੀਨੇ ਬਾਅਦ ਠੀਕ ਹੋ ਕੇ ਆਉਂਦਾ ਬਾਹਰ। ਫਿਰ ਕੁਝ ਹੋਰ ਜਿਹੜੇ ਕਹਿੰਦੇ ਅਸੀਂ ਉੱਥੇ ਨਹੀਂ ਜਾਣਾ, ਸਾਨੂੰ ਜੀ ਦਵਾਈ ਚਾਹੀਦੀ ਰੋਜ਼, ਉਹਦੇ ਲਈ ਵੀ ਆਪਾਂ ਪ੍ਰੋਵੀਜ਼ਨ ਕੀਤਾ ਆ। ਉਹਦੇ ਲਈ ਵੀ ਸਾਡੇ ਥਾਂ ਥਾਂ ਜਿਹੜੇ ਓਟ ਸੈਂਟਰ ਖੁੱਲੇ ਆ, ਉੱਥੇ ਉਹ ਦਵਾਈ ਲੈ ਸਕਦੇ ਆ। ਜਦੋਂ ਉਹਨਾਂ ਨਾਲ ਗੱਲ ਕੀਤੀ, ਸਾਰੇ ਕੋਈ ਪੰਜ ਸਾਲ ਤੋਂ ਗੋਲੀ ਖਾ ਰਿਹਾ, ਕੋਈ ਛੇ ਸਾਲ ਤੋਂ ਖਾ ਰਿਹਾ, ਪਰ ਇਹ ਹੈ ਕਿ ਗੋਲੀਆਂ ਜਿੱਥੇ ਜ਼ਿਆਦਾ ਖਾਂਦੇ ਸੀ ਉਹ ਘੱਟ ਘੱਟ ਕੇ ਉਹਨਾਂ ਦੀ ਇੱਕ ਇੱਕ ਹੋ ਗਈ। ਹੋਰ ਥੋੜੇ ਥੋੜੇ ਦਿਨਾਂ ਬਾਅਦ, ਦੋ ਚਾਰ ਮਹੀਨੇ ਬਾਅਦ ਉਹ ਬਿਲਕੁਲ ਠੀਕ ਹੋ ਜਾਣਗੇ। ਸੋ ਕੋਈ ਵੀ ਇਦਾਂ ਦੀ ਬਿਮਾਰੀ ਨਹੀਂ ਜਿਹੜੀ ਠੀਕ ਨਹੀਂ ਹੁੰਦੀ, ਸਿਰਫ ਸਾਡੀ will power ਤੇ ਸਾਡੀ ਉਹ ਬੱਚਿਆਂ ਨੂੰ ਸਪੋਰਟ ਚਾਹੀਦੀ ਹੈ। ਪੇਰੈਂਟਸ ਵੱਲੋਂ ਵੀ ਜੇ ਕੋਈ ਬੱਚਾ ਇਦਾਂ ਹੋ ਜਾਂਦਾ ਤੇ ਉਹਨੂੰ ਇਗਨੋਰ ਨਾ ਕਰਨ, ਉਹਨੂੰ ਆਪਣੇ ਨਾਲ ਲਾ ਕੇ ਆਪਣੇ ਕੰਮ ਧੰਦਿਆਂ ਦੇ ਵਿੱਚ ਉਹਨੂੰ ਨਾਲ ਲਈ ਫਿਰੋ ਤੇ ਬੱਚਾ ਉਹ ਠੀਕ ਹੋ ਜਾਂਦਾ। ਸੋ ਅੱਜ ਸਾਡਾ ਇੱਥੇ ਜਿਹੜਾ ਮਹਾਰਾਜ ਦੇ ਸਥਾਨ ਤੇ ਅਸੀਂ ਆ ਕੇ ਇਹੀ ਕੰਮ ਕਰਨਾ ਸੀਗਾ ਕਿ ਅਸੀਂ ਜਿਹੜੇ ਇਸ ਇਸ ਜਿਹੜੇ ਬਿਮਾਰੀ ਤੋਂ ਜਿਹੜੇ ਬੱਚੇ ਪ੍ਰਭਾਵਿਤ ਨੇ, ਉਹਨਾਂ ਨੂੰ ਆਪਾਂ ਮਿਲ ਕੇ ਉਹਨਾਂ ਨੂੰ ਪਿਆਰ ਦੇ ਨਾਲ ਸਮਝਾਈਏ ਕਿ ਤੁਸੀਂ ਵੱਧ ਚੜ ਕੇ ਆ ਕੇ ਦਵਾਈ ਲਓ, ਬਿਨਾਂ ਝਿਜਕ ਲਓ। ਤੁਹਾਨੂੰ ਅਸੀਂ ਇਹ ਨਹੀਂ ਪੁੱਛਾਂਗੇ ਵੀ ਤੁਸੀਂ ਕਿੱਥੋਂ ਇਹ ਦਵਾਈ ਲੈਂਦੇ ਆ, ਕਿੱਥੋਂ ਗੋਲੀਆਂ ਦਿੰਦਾ, ਕੌਣ ਵੇਚਣ ਵਾਲਾ, ਇਹ ਬਿਲਕੁਲ ਨਹੀਂ ਪੁੱਛਾਂਗੇ। ਜੇ ਤੁਹਾਡਾ ਕਿਤੇ ਠੀਕ ਹੋ ਕੇ ਦਿਲ ਕਰੂ ਸਾਡੀ ਮਦਦ ਕਰਨ ਦਾ, ਫਿਰ ਤੁਸੀਂ ਸਾਨੂੰ ਦੱਸ ਦਿਓ, ਉਹ ਵੀ ਆਪਾਂ ਨੂੰ ਲੋੜ ਨਹੀਂ। ਸਾਨੂੰ ਇਹ ਲੋੜ ਹੈ ਵੀ ਤੁਸੀਂ ਹੁਣ ਠੀਕ ਠਾਕ ਹੋਵੋ, ਠੀਕ ਠਾਕ ਹੋਵੇ, ਆਪਣੇ ਕੰਮ ਧੰਦੇ ਕਰੋ, ਫਿਰ ਸਾਨੂੰ ਖੁਸ਼ੀ ਹੈ। ਸੋ ਮੇਰੇ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਸਾਡੇ ਇਸ ਮਾਮਲੇ ਦੇ ਵਿੱਚ ਪਿੱਛੇ ਨਾ ਹਟਿਓ।
ਪਹਿਲ ਕਦਮੀ ਕਰੋ ਸਾਰੇ, ਹਰ ਇੱਕ ਜੀ ਪਹਿਲ ਕਦਮੀ ਕਰੇ। ਜੇ ਕੋਈ ਗੁਆਂਢੀਆਂ ਦਾ ਬੱਚਾ ਉਹਨੂੰ ਸਮਝਾ ਕੇ ਉਹਨੂੰ ਦਵਾਈ ਵਾਲੀ ਸਾਈਡ ਤੇ ਲੈ ਜੇ, ਤਾਂ ਜੋ ਘੱਟੋ ਘੱਟ ਉਹ ਕਲੈਪਸ ਨਾ ਹੋਵੇ, ਉਹਦੀ ਮੌਤ ਨਾ ਹੋਵੇ। ਸੋ ਸਾਡੇ ਵੱਲੋਂ ਕੋਈ ਅੱਜ ਇਹ ਕੋਈ ਲੈਕਚਰਬਾਜ਼ੀ ਨਹੀਂ ਗੀ, ਕੋਈ ਕੁਛ ਨਹੀਂ ਗੀ, ਸਿਰਫ ਤੇ ਸਿਰਫ ਤੁਹਾਡੇ ਨਾਲ ਇੱਕ ਇੰਟਰੈਕਸ਼ਨ ਆ। ਇਸ ਤੋਂ ਬਾਅਦ ਅਸੀਂ ਇਹਨਾਂ ਬੱਚਿਆਂ ਨੂੰ ਮਿਲਾਂਗੇ, ਉਹਨਾਂ ਨੂੰ ਕੰਸੋਲ ਕਰਾਂਗੇ, ਤਾਂ ਜੋ ਇਹ ਅੱਗੇ ਉਹਨਾਂ ਨੂੰ ਮੈਸੇਜ ਕਰਨਗੇ ਵੀ ਯਾਰ ਕੋਈ ਗੱਲ ਨਹੀਂ, ਤੁਸੀਂ ਆਓ, ਦਵਾਈ ਸ਼ੁਰੂ ਕਰੋ ਤੇ ਤਾਂ ਜੋ ਠੀਕ ਹੋ ਜਾਓਗੇ। ਇੱਥੇ ਸਾਡੇ ਹੈ- ਡਾਕਟਰਾਂ ਦੀ ਟੀਮ ਵੀ ਨਾਲ ਹੈ। ਇਹ ਬੱਚਿਆਂ ਨੂੰ ਅਸੀਂ ਉੱਥੇ ਅੱਜ ਇਹਨਾਂ ਦਾ ਨਾਂ ਨੂੰ ਲਿਖ ਲਾਂਗੇ, ਰਜਿਸਟ੍ਰੇਸ਼ਨ ਕਰ ਲਾਂਗੇ। ਉਹ ਡਾਕਟਰ ਸਾਹਿਬ ਇਹਨਾਂ ਨੂੰ ਫਿਰ ਗਾਈਡ ਕਰਨਗੇ। ਜੇ ਤੇ ਇੱਥੇ ਹੀ ਇਹਨਾਂ ਦਾ ਸੈਂਟਰ ਹੈ ਵਾ, ਮੇਰਾ ਬਿਨਾਂ ਇੱਥੇ ਹੈ ਨਾ ਸੈਂਟਰ ਡੱਬ ਵਾਲਾ ਕਲਮ ਇੱਥੇ ਵੀ ਹੈ ਨਾ? ਹਾਂ, ਇੱਥੇ ਸੈਂਟਰ ਹੈ, ਇੱਥੇ ਆਪਾਂ ਨੂੰ ਕਾਫੀ ਜ਼ਿਆਦਾ ਈਜ਼ੀ ਹੋ ਜਾਊਗਾ। ਸੋ ਉਹ ਤੁਹਾਨੂੰ ਉਸ ਸੈਂਟਰ ਤੇ ਜਿਹੜੇ ਬੱਚੇ ਲੈ ਰਹੇ ਆ ਗੋਲੀ ਕੰਟੀਨਿਊ ਕਰਨ, ਜਿਹੜੇ ਨਹੀਂ ਲੈ ਰਹੇ ਉਹ ਲੱਗ ਜਾਣ। ਸਾਡਾ ਇਹੀ ਮਕਸਦ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਜਿਸ ਮਕਸਦ ਲਈ ਅਸੀਂ ਤੁਹਾਡੇ ਕੋਲ ਪਹੁੰਚ ਕੀਤੀ ਹੈ, ਉਹ ਪੂਰਾ ਹੋਊਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, dc ਮੈਡਮ ਜੀ ਦਾ ਧੰਨਵਾਦ, ਐਸ ਐਸਡੀਐਮ ਮੈਡਮ ਜੀ ਦਾ। ਲੋ ਸਾਡਾ ਤੇ ਆਪਦਾ ਪ੍ਰੋਗਰਾਮ ਹੈ, ਸਾਡਾ ਤੇ ਮੈਡਮ ਜੀ ਦਾ, ਪਰ ਅਸੀਂ ਇਹ ਸਤਿਕਾਰ ਦੇਣਾ ਬਣਦਾ ਵਾ ਕਿ ਇੰਨਾ ਕੰਮ ਛੱਡ ਕੇ ਜਿਹੜਾ ਅਸੀਂ ਤੁਹਾਡੇ 'ਚ ਆ ਕੇ, ਤੇ ਬਹੁਤ ਬਿਜ਼ੀ ਸੀ ਮੈਡਮ ਜੀ, ਇਹਨਾਂ ਨੂੰ ਜੋ ਲੈ ਕੇ ਆਏ। ਤੇ ਸੋ ਸਾਡਾ ਉਹ ਕੰਮ ਅਸੀਂ ਪਿੱਛੇ ਛੱਡ ਦਿੰਦੇ ਹਾਂ, ਲੇਕਿਨ ਪ੍ਰਾਇਓਰਟੀ ਸਾਡੀ ਹੈ ਵੀ ਯਾਰ ਤੁਹਾਡੀਆਂ ਜਾਨਾਂ ਬਚਣੀਆਂ ਚਾਹੀਦੀਆਂ ਬੱਚਿਆਂ ਦੀਆਂ। ਜੇ ਇਸ ਫੰਕਸ਼ਨ ਦੇ ਨਾਲ ਸਾਡਾ ਦੋ ਬੱਚੇ ਵੀ ਸਾਡੇ ਠੀਕ ਹੋਏ ਨਾ ਅੱਜ ਦੇ ਫੰਕਸ਼ਨਾਂ ਤੇ, ਸਾਡਾ ਉਹ ਫੰਕਸ਼ਨ ਜਿਹੜਾ ਕਾਮਯਾਬ ਹੈ। ਸੋ ਆਪਾਂ ਇਹ ਟਾਰਗੇਟ ਰੱਖਣਾ ਵੀ ਆਪਾਂ ਇਲਾਕੇ ਨੂੰ ਹੀ ਜਿਹੜਾ ਰਿਸਕ ਮੁਕਤ ਬਣਾਉਣਾ ਹੋਇਆ। ਸੋ ਮੇਰੇ ਵੱਲੋਂ ਸਾਰਿਆਂ ਦਾ ਧੰਨਵਾਦ।
ਅਹ ਇਹ ਜਿਹੜਾ ਆਪਣਾ ਅਹ ਨਸ਼ਿਆਂ ਦੇ ਵਿੱਚ ਨੌਜਵਾਨੀ ਆਪਾਂ ਆਪਦੀ ਗਵਾ ਰਹੇ ਹੈਗੇ ਆ, ਇਹਨਾਂ ਨੂੰ ਆਪਾਂ ਕਿਵੇਂ ਰੋਕਥਾਮ ਕਰ ਸਕਦੇ ਹੈਗੇ ਆ, ਬਹੁਤ ਵਿਸਤਾਰ ਨਾਲ ਦੱਸਿਆ, ਇਲਾਜ ਬਾਰੇ ਦੱਸਿਆ ਵੀ ਇਲਾਜ ਜਿਹੜਾ ਹੈਗਾ ਸਰਕਾਰੀ ਮੁਫਤ ਦਾ ਇਲਾਜ ਹੁੰਦਾ ਹੈ ਜੇਕਰ ਕੋਈ ਸਾਡੇ ਕੋਲ ਰਜਿਸਟਰ ਕਰਦਾ ਹੈ। ਔਰ ਇਹੀ ਆਸ ਕਰਦੇ ਹਾਂ ਜੀ ਤੁਹਾਡੇ ਕੋਲ ਅਸੀਂ ਆਪ ਚੱਲ ਕੇ ਆਏ ਹਾਂ ਤਾਂ ਕਿ ਤੁਹਾਨੂੰ ਅਸੀਂ ਕੰਫਰਟੇਬਲ ਕਰੀਏ, ਤੁਹਾਨੂੰ ਇਹ ਅਸੀਂ ਆਪ ਆਵਾਂ ਆਈਏ ਤੁਹਾਡੇ ਕੋਲੇ, ਆਪ ਪਹੁੰਚ ਕਰੀਏ। ਕੋਈ ਜਿਹੜੀ ਆਪਣੀ ਝੱਕ ਹੈਗੀ ਹੈ ਵੀ ਕਿਸੇ ਨੂੰ ਲੱਗਦਾ ਹੈ ਵੀ ਮੈਂ ਮੇਰੀ ਮੈਂ ਇਹ ਨਸ਼ਾ ਕਰਦਾ, ਮੈਂ ਇਸ ਗਲਤ ਆਦਤ ਚ ਗਿਆ ਤੇ ਮੇਰੇ ਤੇ ਕੋਈ ਜ਼ੋਰ ਜ਼ਬਰ ਹੋ ਜੂ ਜਾਂ ਕੋਈ ਧੱਕਾ ਹੋ ਜੂ ਜਾਂ ਮੇਰੇ ਤੇ ਕੋਈ ਕੇਸ ਹੋ ਜੂ ਜਾਂ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੋ ਜੂ, ਐਸੀ ਕੋਈ ਗੱਲ ਨਹੀਂ। ਸੋ ਇਹ ਜਿਹੜੀਆਂ ਜਿੰਨੀਆਂ ਵੀ ਗਲਤ ਫਹਿਮੀਆਂ ਜਾਂ ਜਿੰਨਾ ਵੀ ਡਰ ਹੈ, ਉਹ ਕੱਢਣ ਵਾਸਤੇ ਅਸੀਂ ਆਪ ਚੱਲ ਕੇ ਤੁਹਾਡੇ ਕੋਲ ਆਏ ਹਾਂ, ਕਿਉਂਕਿ ਇਹ ਜਿਹੜਾ ਰੋਗ ਹੈ ਇਹ ਆਪਣੀ ਸੁਸਾਇਟੀ ਦੇ ਵਿੱਚ ਬਹੁਤ ਡੂੰਘਾ ਚਲਾ ਗਿਆ ਹੈਗਾ ਤੇ ਇਸ ਨੂੰ ਕੱਢਣ ਵਾਸਤੇ ਸਾਨੂੰ ਸੁਸਾਇਟੀ ਦੇ ਵਿੱਚੋਂ ਹੀ ਇਹਦਾ ਇੱਕ ਉਪਰਾਲਾ ਕਰਨਾ ਪੈਣਾ। ਸੋ ਜਿਹੜੀ ਸਪਲਾਈ ਚੇਨ ਹੈਗੀ ਹੈ, ਸਪਲਾਈ ਆਫ ਡਰੱਗਸ ਤਾਂ ਪੁਲਿਸ ਕੰਮ ਕਰ ਹੀ ਰਹੀ ਹੈ, ਉਸ ਦੇ ਰੋਕਥਾਮ ਤੇ ਕਾਸੋ ਆਪਰੇਸ਼ਨਸ ਚੱਲ ਰਹੀਆਂ, ਚੈਕਿੰਗਸ ਚੱਲ ਰਹੀਆਂ, ਨਾਕੇ ਚੱਲ ਰਹੇ ਨੇ, ਉਹ ਸਭ ਤਾਂ ਚੱਲ ਹੀ ਰਿਹਾ ਹੈ, ਪਰ ਜਿਹੜੀ ਡਿਮਾਂਡ ਹੈ, ਡਿਮਾਂਡ ਸਾਈਡ ਤੇ ਆਪਾਂ ਕੰਮ ਕਰਨਾ ਹੈ।
ਤੇ ਸਾਡਾ ਇਹ ਉਪਰਾਲਾ, ਸਾਡਾ ਮਕਸਦ ਇਹੀ ਹੈ ਕਿ ਅਸੀਂ ਪਿੰਡ ਪਿੰਡ ਜਾ ਕੇ ਸ਼ਡਿਊਲ ਦਿੱਤੇ ਹੋਏ ਆ ਪ੍ਰੋਗਰਾਮਸ, ਅਸੀਂ ਤਾਂ ਪਿੰਡ ਪਿੰਡ ਜਾ ਕੇ ਹਫਤੇ ਦੇ ਵਿੱਚ ਅਸੀਂ ਦੋ ਪਿੰਡ ਰੱਖਦੇ ਹੈਗੇ ਆ, ਦੋ ਦੋ ਪਿੰਡ ਅਸੀਂ ਹਰ ਹਫਤੇ ਕਰਦੇ ਹਾਂ। ਤੇ ਲੋਕਾਂ ਦੇ ਵਿੱਚ ਐਵੇਂ ਇਕੱਠ, ਸਾਡਾ ਕੋਈ ਇਹੋ ਜਿਹਾ ਮਕਸਦ ਨਹੀਂ ਹੈ ਕਿ ਵੀ ਬਸ ਬਹੁਤ ਵੱਡਾ ਇਕੱਠ ਕਰਨਾ ਹੈ ਜਾਂ ਕੋਈ ਦਿਖਾਵਾ ਕਰਨਾ ਹੈ। ਨਹੀਂ, ਸਾਡਾ ਇਹ ਮਕਸਦ ਹੁੰਦਾ ਵੀ ਅਸੀਂ ਤੁਹਾਡੇ ਕੋਲ ਆਈਏ, ਤੁਹਾਨੂੰ ਜਾਣੀਏ, ਤੁਹਾਡੀਆਂ ਪਰੇਸ਼ਾਨੀਆਂ ਸੁਣੀਏ। ਆਪ ਜਿਹੜੇ ਕੋਈ ਪੀੜਤ ਹੈਗੇ ਨੇ, ਇੱਥੇ ਵੀ ਮੈਂ ਵੇਖ ਸਕਦੀ ਹਾਂ, ਉਹਨਾਂ ਨੂੰ ਅਸੀਂ ਮਿਲੀਏ, ਉਹਨਾਂ ਦਾ ਡਰ ਕੱਢੀਏ। ਕਿ ਇਹ ਵੀ ਸਾਨੂੰ ਫੀਡਬੈਕ ਆ ਰਹੀ ਹੈ ਵੀ ਜਿੱਥੇ ਜਿੱਥੇ ਅਸੀਂ ਹੁਣ ਤੱਕ ਕਰ ਚੁੱਕੇ ਹਾਂ ਤੇ ਤਿੰਨ ਜਾਂ ਤਿੰਨ ਪ੍ਰੋਗਰਾਮ ਅਸੀਂ ਜਿੱਥੇ ਕਰ ਚੁੱਕੇ ਹਾਂ, ਉੱਥੇ ਪਹਿਲੇ ਦਿਨ ਤਾਂ ਚਾਹੇ ਉਹ ਜੀ ਸਾਡੇ ਕੋਲ ਪਹਿਲੇ ਦਿਨ ਥੋੜੇ ਘੱਟ ਆਉਂਦੇ ਨੇ, ਫਿਰ ਉਸ ਤੋਂ ਬਾਅਦ ਹੋਰ ਲੋਕ ਜੁੜ ਜਾਂਦੇ। ਸੋ ਗੱਲ ਇਹ ਹੈ ਕਿ ਆਪਦੀ ਜਵਾਨੀ ਖਤਮ ਹੋਣ ਨਾਲੋਂ ਚੰਗਾ ਹੈ ਕਿ ਤੁਸੀਂ ਮੈਡੀਕਲ ਇਸ ਦਾ ਇਲਾਜ ਕਰਾਈਏ। ਜਦ ਆਪਣੇ ਕੋਲ ਉਪਰਾਲਾ ਹੈਗਾ, ਜਦੋਂ ਆਪਣੇ ਕੋਲ ਵੇ ਆਊਟ ਹੈਗਾ, ਤੇ ਸਾਨੂੰ ਉਹ ਅਪਣਾਉਣਾ ਚਾਹੀਦਾ। ਅਸੀਂ ਇਹ ਦੱਸਣਾ ਚਾਹੁੰਦੇ ਪ੍ਰੋਜੈਕਟ ਆਸ 'ਚ ਕਿ ਜਿਹੜਾ ਉਪਰਾਲਾ ਹੈ, ਜਿਹੜਾ ਇਹ ਵੇ ਹੈਗਾ ਇਸ ਨਸ਼ੇ ਨੂੰ ਛੱਡਣ ਦਾ, ਉਹ ਬਹੁਤ ਸੌਖਾ ਹੈ ਤੇ ਅਸੀਂ ਤੁਹਾਡਾ ਹੱਥ ਫੜ ਕੇ, ਤੁਹਾਡੀ ਬਾਂਹ ਫੜ ਕੇ ਅਸੀਂ ਤੁਹਾਡੇ ਲਈ ਹੈਗੇ ਹਾਂ। ਤੁਸੀਂ ਇਲਾਜ ਕਰਾਉਣ ਲਈ ਸਾਡੇ ਨਾਲ ਸਹਿਮਤੀ ਪ੍ਰਗਟਾਓ, ਆਪਦੇ ਆਪ ਨੂੰ ਰਜਿਸਟਰ ਕਰੋ। ਤੁਸੀਂ ਜਿੰਨੇ ਵੀ ਅੱਜ ਲੋਕ ਇੱਥੇ ਆਏ ਆ, ਬਜ਼ੁਰਗ ਜਿਹੜੇ ਆਏ ਹੈਗੇ, ਐਕਸਪੀਰੀਅੰਸ, ਤੁਸੀਂ ਤਾਂ ਆਪਣੀਆਂ ਪੂਰੀਆਂ ਜਵਾਨੀਆਂ ਹੰਢਾਈਆਂ ਹੈਗੀਆਂ। Thank you so much. ਬੜਾ ਅੱਛਾ ਵੀ ਲੱਗ ਰਿਹਾ ਵੀ ਇੰਨੇ ਵੱਡੇ ਲੋਕ ਸਾਡੇ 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 ਲਈ ਇੱਥੇ ਸਮਾਂ ਕੱਢ ਕੇ ਤੁਸੀਂ ਆਏ ਹੈਗੇ ਹੋ। ਤੁਸੀਂ ਵੱਧ ਤੋਂ ਵੱਧ ਜਿੰਨੇ ਵੀ ਨੌਜਵਾਨ ਤੁਹਾਡੇ ਪਿੰਡਾਂ ਦੇ, ਆਸ-ਪਾਸ ਦੇ ਪਿੰਡਾਂ ਦੇ ਜਿੰਨੇ ਵੀ ਨੌਜਵਾਨ ਬੱਚੇ ਇਸ ਕੰਮ 'ਚ ਪਏ ਹੋਏ ਆ, ਉਹਨਾਂ ਨੂੰ ਆਪਾਂ ਦੂਰ ਰੱਖਣਾ ਹੈ, ਉਹਨਾਂ ਨੂੰ ਆਪਾਂ ਦਵਾਈ ਵਾਲੇ ਪਾਸੇ ਲੈ ਕੇ ਆਉਣਾ, ਉਹ ਮੈਡੀਕਲ ਆਪਦਾ ਇਲਾਜ ਕਰਨ, ਆਪਦੀ ਰੋਜ਼ਗਾਰੀ ਰੋਟੀ ਕਮਾਉਣ ਜਿੱਦਾਂ ਕਮਾਉਂਦੇ ਹੈਗੇ, ਕੋਈ ਉਹਨਾਂ ਨੂੰ ਨਹੀਂ ਰੋਕਦਾ, ਕੋਈ ਉਹਨਾਂ ਨਾਲ ਜ਼ੋਰ ਜ਼ਬਰ ਨਹੀਂ ਹੁੰਦਾ। ਤੇ ਆਪਦੀ ਜਿਹੜੀ ਰੋਜ਼ੀ ਰੋਟੀ, ਆਪਦੀ ਕਮਾਈ ਹੈਗੀ, ਆਪਦੇ ਘਰ ਦੀ ਤਰੱਕੀ ਤੇ ਲਾਉਣ, ਆਪਦੀ ਤਰੱਕੀ ਤੇ ਲਾਉਣ, ਨਾ ਕਿ ਇਹ ਨਸ਼ੇ 'ਚ ਜਾਣ। ਸੋ ਸਾਡੀ ਇਹੀ ਪਹਿਲ ਹੈਗੀ ਹੈ ਤੇ ਤੁਹਾਡਾ ਸਾਥ ਅਸੀਂ ਚਾਹੁੰਦੇ ਹਾਂ ਤੇ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਹੈ। ਜਿੱਥੇ ਵੀ ਜਾਂਦੇ ਬੜਾ ਪਿਆਰ, ਆਦਰ, ਸਤਿਕਾਰ, ਜੋ ਆਪਣੇ ਪੰਜਾਬ ਦੀ ਕਲਚਰ ਹੈਗਾ, ਤਾਂ ਉਹ ਸਾਨੂੰ ਮਾਨ ਸਨਮਾਨ ਮੈਨੂੰ ਤੇ SSP ਸਾਹਿਬ ਨੂੰ ਤੇ ਸਾਡੇ ਕਲੀਗਸ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਸਾਰਿਆਂ ਨੂੰ ਮਿਲਦਾ ਹੈਗਾ, ਸਹਿਯੋਗ ਵੀ ਮਿਲਦਾ ਤੇ ਆਸ ਕਰਦੇ ਹਾਂ ਅੱਗੇ ਵੀ ਸਾਨੂੰ ਮਿਲਦਾ ਰਹੂਗਾ। ਫਿਰ ਤੋਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਹੜਾ ਆਪਦਾ ਕੀਮਤੀ ਸਮਾਂ ਕਰ ਕੱਢ ਕੇ, ਆਪਦੀ ਦਿਹਾੜੀ ਦੱਪਾ ਛੱਡ ਕੇ ਤੁਸੀਂ ਇੱਥੇ ਆਏ ਹੋ ਸਾਡੇ ਕਹਿਣ ਤੇ, ਤੇ ਤੁਹਾਨੂੰ ਫਰਕ ਲੱਗੇਗਾ ਜੀ, ਤੇ ਇਸ ਗੱਲ ਦੀ ਆਸ ਕਰਦੇ ਹਾਂ, ਤੁਹਾਡੇ ਸਹਿਯੋਗ ਦੀ ਬਹੁਤ ਕਾਮਨਾ ਕਰਦੇ ਹਾਂ ਜੀ। ਧੰਨਵਾਦ, thank you.
Delhi crime nationalnews, ਨਜ਼ਰ ਸਭ ਪਰ।